No, ma'am.
Search
No, ma'am. No, sir.
You're going to be placed in the handcuffs, okay?
Sorry, sir, please. But I forgot I pay. I told you.
Okay, we'll talk about it.
ਇੱਕ ਹੋਰ ਭਾਰਤੀ ਕੁੜੀ ਨੇ ਸ਼ਰਮ ਨਾਲ ਭਾਰਤੀਆਂ ਦਾ ਕੀਤਾ ਸਿਰ ਨੀਵਾਂ। ਪਿਛਲੇ 3 ਮਹੀਨਿਆਂ ਦੇ ਵਿੱਚ ਇਹ ਤੀਜੀ ਚੋਰੀ ਆ, ਤੀਜੀ ਕੁੜੀ ਅਰੈਸਟ ਹੋਈ ਆ ਜਿਹੜੀ ਗਰੋਸਰੀ ਸਟੋਰਾਂ ਦੇ ਉੱਤੋਂ ਚੋਰੀ ਕਰਦੀ ਫੜੀ ਗਈ ਆ। ਤੇ ਇਹਦੇ ਵਿੱਚ ਸਮਝ ਨਹੀਂ ਆ ਰਹੀ ਕਿ ਕਿਸ ਤਰ੍ਹਾਂ ਦੀ ਅੱਗ ਲੱਗੀ ਹੋਈ ਆ ਇਸ ਟਾਈਮ ਦੇ ਉੱਤੇ ਅਮਰੀਕਾ ਦੇ ਵਿੱਚ, ਤੇ ਇਹਨਾਂ ਦੀਆਂ ਹਰਕਤਾਂ ਦੀ ਵਜ੍ਹਾ ਤੋਂ ਕੀ ਅਸੀਂ ਕਿਸੇ ਨੂੰ ਮੂੰਹ ਦਿਖਾਉਂਗੇ। ਤੁਹਾਨੂੰ ਪਤਾ ਕਿ ਆ ਪਿੱਛੇ ਇੱਕ ਵੀਡੀਓ ਵੀ ਵਾਇਰਲ ਹੋਈ ਸੀਗੀ, ਇੱਕ ਭਾਰਤੀ ਕੁੜੀ ਨੇ ਸਿੱਧਾ ਹੀ ਵਾਈਸ ਪ੍ਰੈਜ਼ੀਡੈਂਟ ਨੂੰ ਸਵਾਲ ਜਵਾਬ ਕੀਤੇ ਆ ਵੀ ਤੁਸੀਂ ਕਿਉਂ ਸਾਨੂੰ ਕੱਢ ਰਹੇ ਇੱਥੇ, ਕੀ ਆ। ਜਦੋਂ ਉਹ ਸਵਾਲ ਇਦਾਂ ਕਰਦੇ ਆ, ਫਿਰ ਉਹ ਇਦਾਂ ਦੀ ਉਦਾਹਰਨਾਂ ਤੁਹਾਨੂੰ ਦੇ ਕੇ ਚੁੱਪ ਕਰਾ ਸਕਦੇ ਆ। ਕੌਣ ਕੋਈ ਕਿਸੇ ਨੂੰ ਕੋਈ ਪੁੱਛ ਸਕਦਾ ਕਿ ਅਸੀਂ ਕਿਉਂ ਇੱਥੇ ਨਹੀਂ ਰਹਿ ਸਕਦੇ, ਕਿਉਂ ਸਾਨੂੰ ਤੁਸੀਂ ਕੱਢਣਾ ਚਾਹੁੰਦੇ ਆ। ਉਹ ਇਦਾਂ ਦੀਆਂ ਜਦੋਂ ਉਦਾਹਰਨਾਂ, ਇਦਾਂ ਦੀਆਂ ਹਰਕਤਾਂ ਆਪਣੇ ਕਰਨੋਂ ਨਹੀਂ ਹਟਦੇ, ਫਿਰ ਉਹਨਾਂ ਨੂੰ ਮੌਕਾ ਮਿਲਦਾ। ਇਹਦਾ ਮਤਲਬ ਇਹ ਨਹੀਂ ਕਿ ਸਿਰਫ ਇਹਨਾਂ ਨੇ ਚੋਰੀ ਕੀਤੀ, ਕੋਈ ਹੋਰ ਕੋਈ ਚੋਰੀ ਨਹੀਂ ਕਰਦਾ, ਬਹੁਤ ਚੋਰੀਆਂ ਹੁੰਦੀਆਂ। ਪਰ ਤੁਹਾਨੂੰ ਸਭ ਨੂੰ ਇਹ ਗੱਲ ਦਾ ਪਤਾ ਕਿ ਤੁਸੀਂ ਇੰਡੀਅਨ ਇਸ ਟਾਈਮ ਦੇ ਉੱਤੇ ਸਭ ਤੋਂ ਜ਼ਿਆਦਾ ਚੁੱਭ ਰਹੇ ਆ। ਸਭ ਨੂੰ ਪਤਾ ਕਿ ਇਹ ਇੱਥੇ ਇਲੀਗਲ ਇਮੀਗ੍ਰਾਂਟਸ ਇੱਥੇ ਬਾਰਡਰ ਕ੍ਰਾਸ ਕਰਕੇ ਆਉਂਦੇ ਆ। ਸਾਰੇ ਤਾਂ ਨਹੀਂ, ਪਰ 70 ਤੋਂ 80% ਲੋਕ ਉਹੀ ਆ ਜਿਹੜੇ ਇੱਥੋਂ ਬਾਰਡਰ ਕ੍ਰਾਸ ਕਰਕੇ ਆਉਂਦੇ ਆ ਤੇ ਫਿਰ ਉਹ ਇੱਥੇ ਰਹਿੰਦੇ ਆ, ਤੇ ਹੁਣ ਇਹਨਾਂ ਨੂੰ ਉਹ ਚੀਜ਼ਾਂ ਦਾ ਮੌਕਾ ਮਿਲਦਾ। ਹੁਣ ਤੁਸੀਂ ਸੋਚ ਸਕਦੇ ਆ, ਪਹਿਲਾਂ 3 ਮਹੀਨੇ ਪਹਿਲਾਂ ਇਸ ਕੁੜੀ ਨੂੰ, ਇਸ ਨੂੰ ਗ੍ਰਿਫਤਾਰ ਕੀਤਾ ਸੀਗਾ ਚੋਰੀ ਕਰਦੀ ਨੂੰ। ਸੋ ਹੁਣ ਇਸ ਨੇ ਚੰਦ ਚਾੜਤਾ। ਪਤਾ ਨਹੀਂ, ਸਮਝ ਨਹੀਂ ਲੱਗਦੀ ਪਈ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਹੁਣ ਇਹ ਰੋ ਰਹੀ ਹੈ, ਮੈਨੂੰ ਨਹੀਂ ਪਤਾ ਇਹ ਜਾਂ ਤਾਂ ਇਹ ਨਵੀਂ ਆਈ ਸੀ, ਬਿਲਕੁਲ ਵੀ ਇਹਨੂੰ ਪਤਾ ਹੀ ਨਹੀਂ ਹੈਗਾ ਵੀ ਪੈਸੇ ਇੱਥੇ ਦੇਣੇ ਹੁੰਦੇ ਆ, ਇੱਦਾਂ ਬਾਹਰ ਸਿੱਧਾ ਚੱਕ ਕੇ ਲੁੱਟ ਨਹੀਂ ਮਚੀ ਇੱਥੇ ਵੀ ਜੋ ਜੋ ਚੱਕਣਾ ਚੱਕੋ ਚ ਜਾਓ। ਔਰ ਇਹ ਬਾਰ-ਬਾਰ ਕਹਿ ਰਹੀ ਹੈ ਕਿ ਇਹਦਾ ਘਰ ਵਾਲਾ ਬਾਹਰ ਬੈਠਾ। ਤੁਸੀਂ ਇੱਕ ਚੀਜ਼ ਨੋਟਿਸ ਕੀਤੀ, ਆਪਾਂ ਜਦੋਂ ਵੀ ਗਰੋਸਰੀ ਕਰਨ ਜਾਂਦੇ ਆ, ਜਦੋਂ ਵੀ ਆਪਾਂ ਬਾਹਰ ਕਿਤੇ ਜਾਈਦਾ, ਕੋਈ ਵੀ ਕਪਲ ਹੁੰਦਾ ਤਾਂ ਉਹ ਹਮੇਸ਼ਾ ਹੀ ਇਕੱਠੇ ਜਾਂਦੇ ਆ। ਇਹ ਹੋ ਸਕਦਾ ਵੀ ਚਲੋ ਠੀਕ ਆ, ਮੈਂ ਗੱਡੀ ਪਾਰਕ ਕਰਕੇ ਆਇਆ, ਤੂੰ ਚੱਲ ਅੰਦਰ ਖਰੀਦ, ਮੈਂ ਆ ਗਿਆ ਤੇਰੇ ਮਗਰ। ਪਰ ਤੁਹਾਨੂੰ ਪਤਾ ਕਿ ਉਹ ਬੰਦਾ ਬਾਹਰ ਸੀਗਾ, ਕੀ ਪਤਾ ਇਹਨਾਂ ਦੀ ਪਹਿਲਾਂ ਹੀ ਪਲੈਨਿੰਗ ਸੀਗੀ ਚੋਰੀ ਕਰਨ ਦੀ ਕਿ ਤੂੰ ਜਾ, ਫਸਿਆ ਤਾਂ ਇੱਕੇ ਫਸੂੰਗਾ, ਇੱਕ ਤਾਂ ਬਚੂੰਗਾ ਬਾਹਰ। ਸੋ ਸ਼ੇਮ ਔਨ, ਬਹੁਤ ਹੀ ਘਟੀਆ ਕਰਤੂਤ ਕੀਤੀ ਆ। ਸਮਝ ਨਹੀਂ ਲੱਗਦੀ ਪਈ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਤੁਸੀਂ ਆਹ ਦੇਖੋ, ਪਹਿਲਾਂ ਵੀਡੀਓ ਦੇਖੋ ਕੀ ਹੋ ਰਿਹਾ ਹੈ।
But I forgot I pay. I told you.
Okay, we'll talk about it. Turn around.
No, sir. I told you I forgot. Sorry, but I pay. I pay for you. I'm sorry.
Okay.
ਉਹ ਸਿਰਫ ਪਲੀਜ਼ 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 ਕਰੀ ਜਾ ਰਹੀ, ਉਹਨੂੰ ਇਹ ਨਹੀਂ ਪਤਾ ਕਿ ਇਹਨਾਂ ਨੇ ਨਹੀਂ ਸੁਣਨੀ ਹੁਣ ਤੇਰੀ।
Please, sir.
Turn around.
No, sir, please. Sir, please.
I don't have an option right now. Okay, let me put you in handcuffs and I'll further discuss this.
Har rose Har time ਇਦਾਂ ਦੀ ਕੋਈ ਨਾ ਕੋਈ ਘਟਨਾ ਹੋ ਜਾਂਦੀ ਆ ਜਿਹਦੇ ਨਾਲ ਸ਼ਰਮ ਨਾਲ ਸਿਰ ਝੁਕਣ ਦਾ।
ਔਰ ਕਹਿੰਦੇ ਆ ਹੁਣ ਇਮੀਗ੍ਰਾਂਟਸ ਨੂੰ ਇੱਥੋਂ ਕੱਢਣਾ। ਉਹ ਐਦਾਂ ਦੀਆਂ ਵੀਡੀਓਜ਼ ਜਦੋਂ ਸਾਹਮਣੇ ਆਉਂਦੀਆਂ, ਹਰ ਕੋਈ ਇੱਕ ਨਿਊਜ਼ ਚੈਨਲਾਂ ਤੇ ਵੀਡੀਓਜ਼ ਆਉਂਦੀਆਂ, ਉਹ ਸ਼ੋਅ ਕਰਦੇ ਆ, ਉਛਾਲਦੇ ਆ ਕਿ ਇਦਾਂ ਦੇ ਲੋਕ ਆ, ਤੁਸੀਂ ਰਹਿਣ ਦੋਗੇ ਇਹਨਾਂ ਨੂੰ ਇੱਥੇ? ਤਾਂ ਸਭ ਨੂੰ ਪਤਾ ਹੀ ਹੈ, ਸਾਰੇ ਕਹਿਣਗੇ ਵੀ ਸਾਨੂੰ ਨਹੀਂ ਚਾਹੀਦੇ ਚੋਰ ਲੋਕ। ਤੁਹਾਨੂੰ ਪਤਾ ਪਹਿਲਾਂ ਐਕਸੀਡੈਂਟ ਹੋ ਕੇ ਹਟੇ, ਉਹਨਾਂ ਨੂੰ ਕਿੰਨਾ ਉਛਾਲਿਆ ਗਿਆ, ਹਰ ਇੱਕ ਨਿਊਜ਼ ਚੈਨਲਾਂ ਤੇ ਰਾਜਨੀਤੀ ਕਿੰਨੀ ਹੋਈ ਉਸ ਦੇ ਉੱਤੇ। ਤੇ ਉੱਤੋਂ ਸਭ ਨੂੰ ਪਤਾ ਕਿ ਇੰਨੀ ਫੜੋ ਫੜਾਈ ਚੱਲਦੀ ਪਈ ਆ। ਟਰੰਪ ਨੇ ਪੂਰਾ ਇੱਕ ਤੇ ਇੱਕ ਝਟਕਾ ਦੇ ਰਿਹਾ, ਨਵੇਂ ਤੇ ਨਵਾਂ ਲਾਅ ਫੈਸਲੇ ਲੈ ਕੇ ਆ ਰਿਹਾ। ਹੁਣ ਆ ਸਟੂਡੈਂਟਾਂ ਲਈ, ਵਰਕ ਪਰਮਿਟ ਵਾਲਿਆਂ ਲਈ ਕਿੰਨਾ ਉਹਨੇ ਸਿਸਟਮ ਚੇਂਜ ਕਰਤਾ। ਹੁਣ ਜਿਹੜਾ ਆਟੋ ਰੀਨਿਊਅਲ ਵਰਕ ਪਰਮਿਟ ਹੋ ਜਾਂਦਾ ਸੀ ਤੁਹਾਡਾ ਐਕਸਪਾਇਰ ਹੋਣ ਤੋਂ ਬਾਅਦ, ਤੇ ਉਹ 540 ਦਿਨ ਆਪਣੇ ਆਪ ਅੱਗੇ ਵੱਧ ਜਾਂਦਾ ਸੀਗਾ, ਤੇ ਉਹ ਵੀ ਉਹਨੇ ਕੈਂਸਲ ਕਰਤਾ। ਔਰ ਜਿਹਦਾ ਵੀ ਇਲੀਗਲ ਸਟੇਟਸ ਆ, ਉਹਨੂੰ ਚੱਕ ਚੱਕ ਕੇ ਡਿਟੇਨ ਕਰ ਰਿਹਾ। ਸਭ ਨੂੰ ਪਤਾ ਆਈਸ ਦੀ ਹਰ ਰੋਜ਼ ਐਦਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਫਿਰਦੀਆਂ ਕਿ ਉਹ ਬੰਦਿਆਂ ਨੂੰ ਕਿਸ ਤਰ੍ਹਾਂ ਡਿਟੇਨ ਕਰ ਰਿਹਾ, ਕਿਸ ਤਰ੍ਹਾਂ ਚੁੱਕ ਰਿਹਾ। ਪਰ ਤੁਸੀਂ ਲੋਕ ਫਿਰ ਵੀ ਨਹੀਂ ਸਮਝਦੇ, ਤੁਹਾਡੇ ਜਿਗਰਾ ਕਿੱਦਾਂ ਪੈਂਦਾ ਇੰਨਾ, ਕਿੰਨਾ ਤੁਸੀਂ ਆਪਣੀ ਆਦਤ ਤੋਂ ਮਜਬੂਰ ਆ, ਕਿੰਨੇ ਕੁ ਦੀ ਤੁਸੀਂ ਚੋਰੀ ਕਰ ਲੂੰਗੇ, ਕੀ ਹੋ ਜਾਏਗਾ ਪਤਾ ਨਹੀਂ। ਹੁਣ ਪਹਿਲਾਂ ਕਿੰਨੀ ਵਾਰ ਕੀਤੀ ਹੋਏਗੀ, ਕਿੰਨੀ ਵਾਰ ਨਹੀਂ। ਅੱਜ ਫੜ ਹੋ ਗਈ ਤੇ ਅੱਜ ਰੋ ਰਹੀ ਆ, ਪਰ ਹੁਣ ਕਿਸੇ ਨੇ ਇਹਦੀ ਸੁਣਨੀ ਨਹੀਂ ਔਰ ਉੱਤੋਂ ਇਹਦੀ ਗਲਤੀ ਦੀ ਵਜ੍ਹਾ ਨਾਲ ਸਾਰਿਆਂ ਨੂੰ ਸਜ਼ਾ ਮਿਲਣੀ ਆ। ਤੁਹਾਨੂੰ ਸਭ ਨੂੰ ਪਤਾ ਇਸ ਟਾਈਮ ਦੇ ਉੱਪਰ ਹਰ ਕੋਈ ਕਹਿ ਰਿਹਾ ਕਿ ਬਚ ਕੇ ਰਹੋ, ਡਰ ਕੇ ਰਹੋ, ਬਹੁਤ ਮਾਹੌਲ ਖਰਾਬ ਆ। ਹਰ ਇੱਕ ਨਿਊਜ਼ ਚੈਨਲ, ਹਰ ਇੱਕ ਯੂਟਿਊਬਰ ਤੁਹਾਨੂੰ ਸਮਝਾ ਰਿਹਾ ਕਿ ਥੋੜਾ ਜਿਹਾ ਸੰਭਲ ਜਾਓ। ਟਰੰਪ ਇਸ ਟਾਈਮ ਦੇ ਉੱਪਰ ਪੂਰਾ ਮੂਡ ਦੇ ਵਿੱਚ ਆ, ਉਹਨੇ ਸਾਫ਼ ਕਰਨਾ ਇਮੀਗ੍ਰਾਂਟਸ ਨੂੰ ਪੂਰਾ ਜਿੰਨਾ ਵੀ ਇੱਥੇ ਹੈਗਾ। ਤੇ ਜਦੋਂ ਕੋਈ ਵੀ ਉਹਨਾਂ ਦਾ ਸਵਾਲ ਜਵਾਬ ਕਰਦਾ ਕਿਸੇ ਵੀ ਪ੍ਰਕਾਰ ਦਾ, ਫਿਰ ਉਹ ਇਦਾਂ ਦੀਆਂ ਉਦਾਹਰਨਾਂ ਸਾਹਮਣੇ ਰੱਖਦੇ ਆ। ਫਿਰ ਕੀ ਕਹੋਗੇ, ਕੀ ਕੌਣ ਸਵਾਲ ਕਰੂੰਗਾ ਇਹਨਾਂ ਨੂੰ? ਸੋ ਥੋੜਾ ਜਿਹਾ ਸੋਚਿਆ ਕਰੋ, ਸਮਝਿਆ ਕਰੋ। 20 ਲੱਖ ਬੰਦਾ ਉਹਨਾਂ ਨੇ ਕਿਹਾ ਹੋਇਆ ਕਿ ਇੱਥੋਂ ਚਲਾ ਗਿਆ, ਅਸੀਂ ਕੱਢਤਾ, 5 ਲੱਖ ਨੂੰ ਡਿਪੋਰਟ ਕੀਤਾ ਉਹਨਾਂ ਨੂੰ। ਇਦਾਂ ਦੇ ਬੰਦਿਆਂ ਦੀ ਇਹ ਵਜ੍ਹਾ ਤੋਂ ਹੁੰਦਾ ਸਾਰਾ ਕੁਝ। ਤੁਹਾਨੂੰ ਪਤਾ ਪਹਿਲਾਂ ਵੀ ਟਰੱਕ ਐਕਸੀਡੈਂਟ ਹੋ ਕੇ ਹਟਿਆ, ਕਿੰਨਾ ਉੱਥੇ ਘਸਮਾਨ ਹੋਇਆ। ਹੁਣ ਉਹਦੀ ਇਨਕੁਆਰੀਆਂ ਕਿੱਥੇ ਤੱਕ ਪਹੁੰਚ ਗਈਆਂ, ਸੀਡੀਐਲ ਲਾਇਸੈਂਸ ਰੱਦ ਹੋਣ ਤੱਕ ਕੰਮ ਚਲਾ ਗਿਆ, ਸਕੂਲਾਂ ਤੋਂ ਇਸ਼ੂ ਹੋਇਆ, ਸਕੂਲਾਂ ਦੇ ਉੱਪਰ ਕਾਰਵਾਈ ਹੋਣ ਤੱਕ ਕੰਮ ਚਲਾ ਗਿਆ, ਤੇ ਕੰਪਨੀਆਂ ਨੇ ਜਿਨ੍ਹਾਂ ਨੇ ਹਾਇਰ ਕੀਤੇ ਸੀ ਉਹਨਾਂ ਤੇ ਕਾਰਵਾਈ ਹੋਣ ਤੱਕ ਦਾ ਕੰਮ ਚਲਾ ਗਿਆ। ਕਿੱਥੇ ਤੱਕ ਕੰਮ ਵੱਧ ਗਿਆ ਤੇ ਤੁਸੀਂ ਫੇਰ ਆ ਟੁੱਚੀਆਂ ਹਰਕਤਾਂ ਕਰਦੇ ਆ। ਸਮਝੋ ਕੀ ਹੋ ਰਿਹਾ। ਪਹਿਲਾਂ ਦੋ ਪੰਜਾਬੀਆਂ ਨੇ ਐਮਾਜ਼ੋਨ ਦਾ ਸਮਾਨ ਚੋਰੀ, ਲੋਡ ਚੋਰੀ ਕੀਤਾ ਹੋਇਆ ਸੀ, ਉਹ ਫੜ ਹੋਏ ਆ। ਹਰ ਟਾਈਮ ਮੈਨੂੰ ਨਹੀਂ ਲੱਗਦਾ 2025 ਕੋਈ ਵੀ ਸੁੱਖ ਦਾ ਸਾਹ ਲੈ ਕੇ ਆਇਆ ਇਮੀਗ੍ਰਾਂਟਸ ਲਈ, ਭਾਰਤੀਆਂ ਲਈ। ਹਰ ਰੋਜ਼ ਕੋਈ ਨਾ ਕੋਈ ਇਦਾਂ ਦੀ ਅਣਹੋਣੀ ਹੁੰਦੀ ਆ, ਇਦਾਂ ਦੀ ਕੋਈ ਖਬਰ ਆ ਜਾਂਦੀ ਆ ਜਿਹਦੇ ਨਾਲ ਸਿਰ ਨੀਵਾਂ ਹੁੰਦਾ। ਖਬਰ ਕਰਨੇ ਨੂੰ ਵੀ ਦਿਲ ਨਹੀਂ ਕਰਦਾ ਕਿ ਆਪਣੀ ਹੀ ਬਦਨਾਮੀ ਹੁੰਦੀ ਆ। ਪਰ ਕਰੀਏ ਕੀ, ਤੁਹਾਨੂੰ ਅਵੇਅਰ ਵੀ ਕਰਨਾ, ਤੁਹਾਨੂੰ ਪਤਾ ਵੀ ਹੋਣਾ ਚਾਹੀਦਾ ਕਿ ਮੇ ਬੀ 200-400 ਬੰਦਾ ਤਾਂ ਦੇਖ ਕੇ ਵੀਡੀਓ ਸਮਝ ਜੂਗਾ, ਇੱਕ ਅੱਧਾ ਤਾਂ ਉਹਨਾਂ ਚੋਂ ਦੇਖੂੰਗਾ, ਨਾਲ ਦੇ ਕਿਸੇ ਨੂੰ ਸਮਝਾਊਂਗਾ, ਦੱਸੂੰਗਾ, ਅਵੇਅਰ ਹੋਏਗਾ ਕਿ ਇਹ ਚੀਜ਼ਾਂ ਨਹੀਂ ਕਰਨੀਆਂ ਤੇ ਇਹ ਚੀਜ਼ਾਂ ਤੋਂ ਬਚ ਕੇ ਰਹਿਣਾ। ਪਰ ਕੋਈ ਫਾਇਦਾ ਨਹੀਂ ਹੈਗਾ, ਤੁਸੀਂ ਨਹੀਂ ਸਮਝਣਾ। ਹੁਣ ਪਹਿਲਾਂ ਇੱਕ ਕੁੜੀ ਦੀ ਜਿਹੜੀ ਵੀਡੀਓ ਆਈ ਸੀ, ਉਹ ਕਿੰਨਾ ਨਿਊਜ਼ ਚੈਨਲਾਂ ਦੇ ਉੱਪਰ ਚੱਲੀ, ਕਿੰਨਾ ਭੰਡਿਆ ਗਿਆ, ਤੇ ਹੁਣ ਇਸ ਦੀ ਸੋਚ ਵੀ ਨਹੀਂ ਸਕਦੇ ਤੁਸੀਂ ਕੀ ਹੋਏਗਾ।
ਬਾਕੀ ਤੁਸੀਂ ਆਪ ਸਮਝਦਾਰ ਆ, ਖੁਦ ਸਮਝਦਾਰ ਆ, ਸਮਝਿਓ ਕੀ ਕਰਨਾ ਚਾਹੀਦਾ ਕੀ ਨਹੀਂ। ਇਹਦੇ ਬਾਰੇ ਅਗਰ ਕੋਈ ਵੀ ਤੁਹਾਡੀ ਰਾਏ ਹੋਈ ਜਾਂ ਦੱਸਣਾ ਹੋਇਆ, ਕੁਝ ਵੀ ਦੱਸ ਸਕਦੇ ਆ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਦਾਂ ਦੇ ਕੰਮ ਕਰਨ ਦਾ ਨਤੀਜਾ ਕੀ ਹੁੰਦਾ ਤੇ ਇਦਾਂ ਦੀ ਗਲਤੀ ਦੀ ਸਜ਼ਾ ਸਾਰਿਆਂ ਨੂੰ ਨਾ ਮਿਲੇ, ਮੈਂ ਤਾਂ ਇਹੀ ਅਰਦਾਸ ਕਰਦਾ। ਬਾਕੀ ਤੁਸੀਂ ਵੀ ਸੋਚਿਓ ਤੇ ਸਮਝਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ।